ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਥੇ ਡੁੱਬ ਗਿਆ ਸੀਗਾ। ਜੋ ਰਾਤ ਜਿਹੜੀ ਸਾਡੀ ਹੈਗੀ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ, ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਟਰਾਈ ਕੀਤਾ ਤੇ ਅੱਜ ਸਵੇਰੇ ਜਿਹੜੀ ਹੈਗੀ ਉਹਨਾਂ ਦੀ ਲੜਕੇ ਦੀ ਡੈੱਡ ਬੋਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਵਿੱਚ ਅਸੀਂ 194 BNSS ਦੇ ਅਕੋਰਡਿੰਗਲੀ ਜਿਹੜੀ ਬਣਦੀ ਕਾਰਵਾਈ ਹੈਗੀ ਅਸੀਂ ਉਹ ਇਨੀਸ਼ੀਏਟ ਕਰ ਦਿੱਤੀ ਹੋਈ ਹੈ ਜੀ ਉਹਦੇ ਵਿੱਚ।
ਸਰ, ਕਿੰਨੀ ਉਮਰ ਹੈ ਨੌਜਵਾਨ ਦੀ? ਕੀ
ਉਹਦਾ ਨਾਮ ਹੈਗਾ ਜੀ ਹਰਸ਼, ਮੁੰਡੇ ਦਾ ਨਾਮ ਹੈਗਾ ਜੀ, 27 ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਇੱਥੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਵਿਆਹ ਹੋਇਆ ਸੀਗਾ ਜਾਂ ਕੁਆਰਾ ਜੀ?
ਨਹੀਂ, ਹਜੇ ਨਹੀਂ, ਇਸ ਵਾਰ ਨਹੀਂ ਮੈਨੂੰ ਇਸ ਵਾਰ ਮੈਂ ਹਾਂਜੀ।
ਸਰ, ਟੋਟਲ ਕਿੰਨੇ ਮੁੰਡੇ ਸੀ? ਪਤਾ ਲੱਗੇ ਕਿ 8 ਮੁੰਡੇ ਸੀ ਟੋਟਲ।
ਨਹੀਂ, 8 ਮੁੰਡੇ ਨਹੀਂ ਸੀਗੇ, ਉਹਦਾ ਸਾਰਾ ਟੋਲਾ ਗਿਆ ਹੋਇਆ ਸੀਗਾ, ਮਲਟੀਪਲ ਸੀਗੇ, ਬਟ ਉਹਨਾਂ ਵਿੱਚੋਂ ਇੱਕ ਦਾ ਜਿਹੜਾ ਡਰਾਊਨ ਕੀਤਾ ਹੈਗਾ ਜੀ ਉਹਦੇ ਵਿੱਚ।
ਨਹੀਂ, ਕਹਿੰਦੇ ਡੁੱਬ 8 ਗਏ ਸੀ, ਉਹਦੇ ਚੋਂ ਇੱਕ ਇੱਕ ਡੁੱਬ ਗਿਆ, 7 ਬਚ ਗਏ।
ਸਰ, ਹਰ ਸਾਲ ਹਾਦਸੇ ਹੁੰਦੇ ਨੇ।
ਨਹੀਂ, ਉਹ ਮਲਟੀਪਲ ਓਕੇਜ਼ਨਸ ਡਿਫਰੈਂਟ ਡਿਫਰੈਂਟ ਹੈਗੇ, ਕਿਉਂਕਿ ਕਈ ਵਾਰੀ ਉੱਥੇ ਉਹਨਾਂ ਨੂੰ ਜਿਹੜੇ ਆਰਗੇਨਾਈਜ਼ਰਸ ਵੀ ਨੇ, ਜੇ ਉੱਥੇ ਜਿਹੜੇ ਗਣੇਸ਼ ਵਿਸਰਜਨ ਕਰਨ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਹਦਾਇਤ ਕੀਤੀ ਜਾਂਦੀ, ਸਾਡੀ ਪੈਟਰੋਲਿੰਗ ਵੀ ਹੁੰਦੀਆਂ ਨੇ ਕਿ ਹਾਂ ਵੀ ਤੁਸੀਂ ਡੀਪ ਐਂਡ ਵਾਲੇ ਪਾਸੇ ਨਾ ਜਾਓ।
ਜੀ ਜੀ
ਬਟ ਕਈ ਵਾਰੀ ਭੀੜ ਜ਼ਿਆਦਾ ਹੋਣ ਕਰਕੇ ਕਈ ਸ਼ਰਧਾ ਦੇ ਲਈ ਉਹ ਜ਼ਿਆਦਾ ਅੱਗੇ ਡੀਪ ਐਂਡ ਦੇ ਵਿੱਚ ਚੱਲ ਜਾਂਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕੁ ਗਹਿਰਾਈ ਹੈ, ਉਹਦੇ ਕਰਕੇ ਇਹ ਹਾਦਸਾ ਵਾਪਰਿਆ।
ਜੀ।
ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਹਾਂ ਵੀ ਸਾਨੂੰ ਇੱਥੇ ਡਾਈਵਰਸ ਵਗੈਰਾ ਪ੍ਰੋਵਾਈਡ ਕਰਵਾਏ ਜਾਣ।
ਥੱਲੇ ਕਰ ਯਾਰ ਮੈਡਮ, ਥੱਲੇ ਕਰੋ ਜੀ। ਤੇ ਸਰ, ਇਹ ਕਦੋਂ ਦਾ ਮਾਮਲਾ ਹੈ ਇਹ?
ਇਹ ਕੱਲ੍ਹ ਸ਼ਾਮ ਦਾ ਹੈਗਾ ਜੀ ਇਹ।
ਜੀ।
ਜੀ।
ਤੇ ਸਰ, ਉਹ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ ਉਹਨਾਂ ਦਾ?
ਇਹ ਕਿਲੇ ਮਹੱਲੇ ਦਾ ਰਹਿਣ ਵਾਲਾ ਹੈਗਾ ਜੀ, PS division number 4 ਦਾ ਏਰੀਆ ਹੈਗਾ ਜੀ ਇਹ, ਉੱਥੇ ਦਾ ਰਹਿਣ ਵਾਲਾ ਹੈਗਾ। ਉੱਥੇ ਸਾਰਿਆਂ ਨਾਲ ਮਿਲ ਕੇ ਇਹ ਉੱਥੇ ਗਣੇਸ਼ ਵਿਸਰਜਨ ਲਈ ਗਏ ਸੀਗੇ।
ਤੇ ਸਰ, ਹੁਣ ਕਾਫੀ ਲੰਬਾ ਸਮਾਂ ਵੀ ਚੱਲੂਗਾ ਗਣੇਸ਼ ਵਿਸਰਜਨ ਨੂੰ, ਤੇ ਉੱਥੇ ਸਿਕਿਉਰਿਟੀ ਰੀਜ਼ਨ ਹੈਗੀ ਹੈ, ਸਿਕਿਉਰਿਟੀ ਉੱਥੇ ਲੱਗੀ ਹੋਈ ਹੈ?
ਜੀ। ਅਸੀਂ we are requesting district administration, ਜਿਹੜਾ ਹੁਣ ਜਿਹੜਾ 16-17 ਨੂੰ ਜਿਹੜਾ ਜ਼ਿਆਦਾ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਣੇ ਨੇ ਤੇ ਉਹਦੇ ਲਈ ਅਸੀਂ we are in contact with district administration ਕਿ ਹਾਂ ਵੀ ਉੱਥੇ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਜਿੰਨੇ ਬੰਦੋਬਸਤ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਇਹ ਸੁਖੀ ਸਵੇਲੀ ਲੰਘਾਵਾਂਗੇ ਜੀ ਇਹ।
ਲੋਕਾਂ ਨੂੰ ਕੀ ਅਪੀਲ ਹੈ ਸਰ, ਆਮ ਲੋਕ ਜਿਹੜੇ ਦੇਖ?
ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਸ਼ਰਧਾ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਹਾਂ, ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਆਪਣੇ ਰੀਤੀ ਰਿਵਾਜ ਨਿਭਾਉਣੇ ਨੇ, ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਹਿਸਾਬ ਨਾਲ ਕਰੀਏ। Thank you very much.